ਅੱਜ ਜਿਹੜਾ ਇਹ ਟੁੱਟਾ ਬੰਨ ਜੇ, ਇਹ ਸਾਡੇ ਆਪਦੇ ਕਿਸਾਨਾਂ ਨੇ ਹੜ੍ਹਾਂ ਦੇ ਵਿੱਚ ਡੀਸੀ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸਾਡੀ ਸਰਕਾਰ ਨਹੀਂ ਕੁਛ ਕਰਦੀ ਤੇ ਤੁਸੀਂ ਆਪਣਾ ਕੁਛ ਨਾ ਕੁਛ ਉਪਰਾਲਾ ਕਰੋ। ਇਹ ਘਰ ਗੁਰਦੇਵ ਸਿੰਘ ਦਾ ਉਦੋਂ ਤੋਂ ਢਹਿ ਢੇਰੀ ਹੋਇਆ ਤੇ ਇਸ ਕਰਕੇ ਇਹਨਾਂ ਸਾਡੇ ਪਿੰਡ ਵਾਲੇ ਲੋਕਾਂ ਨੇ ਇਹ ਡਿਫੈਂਸ ਦੇ ਤਾਂ ਕਿਸੇ ਨੇ ਵੇਖਿਆ ਹੀ ਨਹੀਂ, ਆਰਮੀ ਨੇ ਵੀ ਨਹੀਂ ਵੇਖਿਆ, ਪਰ ਅਸੀਂ ਲੋਕਾਂ ਨੇ ਬੰਨਿਆ, ਲੋਕਲ ਲੋਕਾਂ ਨੇ, ਇੱਥੋਂ ਰਹਿਣ ਵਾਲਿਆਂ ਕਿਸਾਨਾਂ ਨੇ। ਤੇ ਜਿਹੜਾ ਕਿ ਅੱਜ ਪਾਣੀ ਇੰਨਾ ਇਹਨਾਂ ਨੇ ਉੱਚਾ ਕਰ ਰੱਖਿਆ ਹੈ, ਹੈੱਡ ਵਾਲਿਆਂ ਨੇ ਵੀ ਜਦੋਂ ਲੋੜ ਪੈਂਦੀ ਉਦੋਂ ਤਾਂ ਕੀਤਾ ਨਹੀਂ, ਤੇ ਅੱਜ ਇਸ ਤਰ੍ਹਾਂ ਸਾਡਾ ਇਹ ਜਿਹੜਾ ਨੁਕਸਾਨ ਹੈ, ਅੱਜ ਦੂਜੇ ਪਿੰਡ ਤੱਕ, ਭਖੜੇ ਪਿੰਡ ਤੱਕ ਇਹ ਪਾਣੀ ਪਹੁੰਚ ਚੱਲਿਆ। ਔਰ ਇਹ ਨਾਲੇ ਤਾਂ ਘਰਾਂ ਦਾ ਨੁਕਸਾਨ ਹੈ, ਨਾਲੇ ਫਸਲ ਦੀ ਬਰਬਾਦੀ। ਤਾਂ ਨਾਲ ਹੀ ਅੱਜ ਤੱਕ ਇਹਨਾਂ ਨੇ ਹੜ੍ਹਾਂ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਡੀ ਕੋਈ ਰੋਡ ਸੜਕ ਦਾ ਟੁੱਟ ਭੱਜ ਹੋਈ ਹੈ ਜਾਂ ਕਿਤੇ ਲੋਕਾਂ ਦੇ ਜਾਂ ਡਿਫੈਂਸ ਦਾ ਹੀ ਨੁਕਸਾਨ ਹੋਇਆ, ਹਾਲਾਂ ਤੱਕ ਇਹ ਪਹੁੰਚ ਕੇ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ।
ਇਹ ਕਿਹੜੇ ਪਿੰਡ ਤੋਂ ਬੰਨ ਟੁੱਟਿਆ ਜੀ ਇਹ?
ਇਹ ਪਿੰਡ ਗੱਟੀ ਰਾਜੋ ਕੇ ਵੜਨ ਤੋਂ ਪੁਲ ਦੇ ਬਿਲਕੁਲ ਨਾਲ ਹੀ, ਪਿੰਡ ਦੇ ਪੁਲ ਦੇ ਨਾਲ ਹੀ। ਪਰ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਆਹ ਡਿਫੈਂਸ ਆਰਮੀ ਜਿਹੜੀ ਹੈ ਇਹ ਤਿਆਰ ਕਰੇ, ਇਹਦੀ ਦੇਖਭਾਲ ਕਰੇ ਤੇ ਨਵੀਂ ਥਾਂ ਤੇ ਕਈ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੇ ਨੇ, ਉਹ ਵੀ ਨਾ ਕਰਨ।
ਤੇ ਕਿੰਨੇ ਪਿੰਡ ਇਹਦੇ ਵਿੱਚ ਲਪੇਟ 'ਚ ਆ ਚੁੱਕੇ ਆ?
ਜਿਹੜਾ ਅੱਜ ਪਾਣੀ ਰਾਤ ਟੁੱਟਿਆ ਹੈ, ਇਹਦੇ ਵਿੱਚ ਦੋ ਪਿੰਡ, ਇੱਕ ਭਖੜਾ ਖਾਸ ਕਰਕੇ ਤੇ ਰਾਜੋ ਕੇ ਪਿੰਡ ਦੇ ਕਿਸਾਨ ਤੇ ਪੰਜ ਸੱਤ ਘਰ ਨੇ ਜਿਹੜੇ, ਉਹ ਇਹਦੇ ਵਿੱਚ ਇਹ ਬੁਰੀ ਤਰ੍ਹਾਂ ਦਾ ਹੜ੍ਹ ਨਾਲੋਂ ਵੀ ਬੁਰੀ ਹਾਲਾਤ ਮਾਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਨੇ ਆ ਕਿ ਪਹਿਲੇ ਜਿਵੇਂ ਹੜ੍ਹਾਂ ਦੀ ਤਰ੍ਹਾਂ ਚੁੱਪ ਕਰਨ ਕੇ ਨਾ ਬੈਠੇ ਰਹਿਣ, ਸਾਡੀ ਆਣ ਕੇ ਇਹ ਬਾਰਡਰ ਤੇ ਰਹਿੰਦੇ, ਦਰਿਆਈ ਇਲਾਕੇ 'ਚ ਰਹਿੰਦੇ ਕਿਸਾਨਾਂ ਦੀ ਤੇ ਲੋਕਾਂ ਦੀ ਦੇਖਭਾਲ ਕਰਕੇ ਇਹਨਾਂ ਦਾ ਬਣਦਾ ਜੋ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਨਾਲ ਹੀ ਇਹ ਜਿਹੜੀ ਜ਼ਮੀਨ ਹੈ ਇਹਦਾ ਵੀ ਉਪਰਾਲਾ ਕਰਾਇਆ ਜਾਏ ਤੇ ਜਿੱਥੇ ਮਿੱਟੀ ਪੈਣ ਦੀ ਲੋੜ ਹੈ ਮਿੱਟੀ ਪਵਾਈ।
ਤੇ ਹੁਣ ਜਿਹੜੇ ਡੀਸੀ ਸਾਹਿਬ ਹੁਣ ਪਹੁੰਚੇ Firozpur ਦੇ ਰਜੇਸ਼ ਧੀਮਾਨ ਜੀ, ਤੇ ਇਹਨਾਂ ਨੂੰ ਤੁਸੀਂ ਦੱਸਿਆ ਨਹੀਂ ਕਿ ਬੰਨ ਟੁੱਟ ਚੁੱਕਿਆ?
ਹਾਂਜੀ, ਇਹ ਡੀਸੀ ਸਾਹਿਬ ਨੇ ਵੇਖਿਆ ਵੀ ਹੈਗਾ, ਦੱਸਿਆ ਵੀ ਹੈਗਾ ਔਰ ਪਿਛਲੀ ਵੀ ਯਾਦ ਕਰਾਈ ਹੈ, ਪਰ ਇਹਨਾਂ ਦੀ ਜਿਹੜੀ ਸੋਚ ਪਹਿਲਾਂ ਵੀ ਚੱਲ ਰਹੀ, ਹਾਲਾਂਕਿ ਖਾਸ ਕਰਕੇ ਉਹੀ ਚੱਲ ਰਹੀ ਹੈ। ਹਾਲਾਂ ਇਹਨਾਂ ਦੇ ਇਹ ਕੋਈ ਇਹੋ ਜਿਹੀ ਗੱਲ ਨਹੀਂ।
ਕਿ ਜਿਵੇਂ ਪਹਿਲੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਮਕਾਨ ਦਾ ਇਹਨਾਂ ਨੇ ਕਿਹਾ ਸੀ, ਅਨਾਉਂਸ ਕੀਤਾ ਸੀ, ਪਰ ਹਾਲਾਂ ਤੱਕ ਇੱਕ ਲੱਖ ਛੱਡ ਕੇ ਤੇ ਇੱਕ ਰੁਪਈਆ ਵੀ ਕਿਸੇ ਨੂੰ ਨਹੀਂ ਦਿੱਤਾ ਗਿਆ। ਅੱਜ ਜਿਹੜਾ ਇਹ ਟੁੱਟਾ ਬੰਨ ਜੇ, ਇਹ ਸਾਡੇ ਆਪਦੇ ਕਿਸਾਨਾਂ ਨੇ ਹੜ੍ਹਾਂ ਦੇ ਵਿੱਚ ਡੀਸੀ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸਾਡੀ ਸਰਕਾਰ ਨਹੀਂ ਕੁਛ ਕਰਦੀ ਤੇ ਤੁਸੀਂ ਆਪਣਾ ਕੁਛ ਨਾ ਕੁਛ ਉਪਰਾਲਾ ਕਰੋ। ਇਹ ਘਰ ਗੁਰਦੇਵ ਸਿੰਘ ਦਾ ਉਦੋਂ ਤੋਂ ਢਹਿ ਢੇਰੀ ਹੋਇਆ ਤੇ ਇਸ ਕਰਕੇ ਇਹਨਾਂ ਸਾਡੇ ਪਿੰਡ ਵਾਲੇ ਲੋਕਾਂ ਨੇ ਇਹ ਡਿਫੈਂਸ ਦੇ ਤਾਂ ਕਿਸੇ ਨੇ ਵੇਖਿਆ ਹੀ ਨਹੀਂ, ਆਰਮੀ ਨੇ ਵੀ ਨਹੀਂ ਵੇਖਿਆ, ਪਰ ਅਸੀਂ ਲੋਕਾਂ ਨੇ ਬੰਨਿਆ, ਲੋਕਲ ਲੋਕਾਂ ਨੇ, ਇੱਥੋਂ ਰਹਿਣ ਵਾਲਿਆਂ ਕਿਸਾਨਾਂ ਨੇ। ਤੇ ਜਿਹੜਾ ਕਿ ਅੱਜ ਪਾਣੀ ਇੰਨਾ ਇਹਨਾਂ ਨੇ ਉੱਚਾ ਕਰ ਰੱਖਿਆ ਹੈ, ਹੈੱਡ ਵਾਲਿਆਂ ਨੇ ਵੀ ਜਦੋਂ ਲੋੜ ਪੈਂਦੀ ਉਦੋਂ ਤਾਂ ਕੀਤਾ ਨਹੀਂ, ਤੇ ਅੱਜ ਇਸ ਤਰ੍ਹਾਂ ਸਾਡਾ ਇਹ ਜਿਹੜਾ ਨੁਕਸਾਨ ਹੈ ਅੱਜ ਦੂਜੇ ਪਿੰਡ ਤੱਕ, ਭਖੜੇ ਪਿੰਡ ਤੱਕ ਇਹ ਪਾਣੀ ਪਹੁੰਚ ਚੱਲਿਆ। ਔਰ ਇਹ ਨਾਲੇ ਤਾਂ ਘਰਾਂ ਦਾ ਨੁਕਸਾਨ ਹੈ, ਨਾਲੇ ਫਸਲ ਦੀ ਬਰਬਾਦੀ। ਤਾਂ ਨਾਲ ਹੀ ਅੱਜ ਤੱਕ ਇਹਨਾਂ ਨੇ ਹੜ੍ਹਾਂ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਡੀ ਕੋਈ ਰੋਡ ਸੜਕ ਦਾ ਟੁੱਟ ਭੱਜ ਹੋਈ ਹੈ ਜਾਂ ਕਿਤੇ ਲੋਕਾਂ ਦੇ ਜਾਂ ਡਿਫੈਂਸ ਦਾ ਹੀ ਨੁਕਸਾਨ ਹੋਇਆ, ਹਾਲਾਂ ਤੱਕ ਇਹ ਪਹੁੰਚ ਕੇ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ।
ਇਹ ਕਿਹੜੇ ਪਿੰਡ ਤੋਂ ਬੰਨ ਟੁੱਟਿਆ ਜੀ ਇਹ?
ਇਹ ਪਿੰਡ ਗੱਟੀ ਰਾਜੋ ਕੇ ਵੜਨ ਤੋਂ ਪੁਲ ਦੇ ਬਿਲਕੁਲ ਨਾਲ ਹੀ, ਪਿੰਡ ਦੇ ਪੁਲ ਦੇ ਨਾਲ ਹੀ। ਪਰ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਆਹ ਡਿਫੈਂਸ ਆਰਮੀ ਜਿਹੜੀ ਹੈ ਇਹ ਤਿਆਰ ਕਰੇ, ਇਹਦੀ ਦੇਖਭਾਲ ਕਰੇ ਤੇ ਨਵੀਂ ਥਾਂ ਤੇ ਕਈ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੇ ਨੇ ਉਹ ਵੀ ਨਾ ਕਰਨ।
ਇਹ ਕਿੰਨੇ ਪਿੰਡ ਇਹਦੇ ਵਿੱਚ ਲਪੇਟ 'ਚ ਆ ਚੁੱਕੇ ਆ?
ਜਿਹੜਾ ਅੱਜ ਪਾਣੀ ਰਾਤ ਟੁੱਟਿਆ ਹੈ, ਇਹਦੇ ਵਿੱਚ ਦੋ ਪਿੰਡ, ਇੱਕ ਭਖੜਾ ਖਾਸ ਕਰਕੇ ਤੇ ਰਾਜੋ ਕੇ ਪਿੰਡ ਦੇ ਕਿਸਾਨ ਤੇ ਪੰਜ ਸੱਤ ਘਰ ਨੇ ਜਿਹੜੇ ਉਹ ਇਹਦੇ ਵਿੱਚ ਇਹ ਬੁਰੀ ਤਰ੍ਹਾਂ ਦਾ ਹੜ੍ਹ ਨਾਲੋਂ ਵੀ ਬੁਰੀ ਹਾਲਾਤ ਮਾਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਨੇ ਆ ਕਿ ਪਹਿਲੇ ਜਿਵੇਂ ਹੜ੍ਹਾਂ ਦੀ ਤਰ੍ਹਾਂ ਚੁੱਪ ਕਰਨ ਕੇ ਨਾ ਬੈਠੇ ਰਹਿਣ, ਸਾਡੀ ਆਣ ਕੇ ਇਹ ਬਾਰਡਰ ਤੇ ਰਹਿੰਦੇ, ਦਰਿਆਈ ਇਲਾਕੇ 'ਚ ਰਹਿੰਦੇ ਕਿਸਾਨਾਂ ਦੀ ਤੇ ਲੋਕਾਂ ਦੀ ਦੇਖਭਾਲ ਕਰਕੇ ਇਹਨਾਂ ਦਾ ਬਣਦਾ ਜੋ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਨਾਲ ਹੀ ਇਹ ਜਿਹੜੀ ਜ਼ਮੀਨ ਹੈ ਇਹਦਾ ਵੀ ਉਪਰਾਲਾ ਕਰਾਇਆ ਜਾਏ ਤੇ ਜਿੱਥੇ ਮਿੱਟੀ ਪੈਣ ਦੀ ਲੋੜ ਹੈ ਮਿੱਟੀ ਪਵਾਈ।
ਤੇ ਹੁਣ ਜਿਹੜੇ ਡੀਸੀ ਸਾਹਿਬ ਹੁਣ ਪਹੁੰਚੇ Firozpur ਦੇ ਰਜੇਸ਼ ਧੀਮਾਨ ਜੀ, ਤੇ ਇਹਨਾਂ ਨੂੰ ਤੁਸੀਂ ਦੱਸਿਆ ਨਹੀਂ ਕਿ ਬੰਨ ਟੁੱਟ ਚੁੱਕਿਆ?
ਹਾਂਜੀ, ਇਹ ਡੀਸੀ ਸਾਹਿਬ ਨੇ ਵੇਖਿਆ ਵੀ ਹੈਗਾ, ਦੱਸਿਆ ਵੀ ਹੈਗਾ ਔਰ ਪਿਛਲੀ ਵੀ ਯਾਦ ਕਰਾਈ ਹੈ, ਪਰ ਇਹਨਾਂ ਦੀ ਜਿਹੜੀ ਸੋਚ ਪਹਿਲਾਂ ਦੀ ਚੱਲ ਰਹੀ, ਹਾਲਾਂਕਿ ਖਾਸ ਕਰਕੇ ਉਹੀ ਚੱਲ ਰਹੀ ਹੈ। ਹਾਲਾਂ ਇਹਨਾਂ ਦੇ ਇਹ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਿਵੇਂ ਪਹਿਲੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਮਕਾਨ ਦਾ ਇਹਨਾਂ ਨੇ ਕਿਹਾ ਸੀ, ਅਨਾਉਂਸ ਕੀਤਾ ਸੀ, ਪਰ ਹਾਲਾਂ ਤੱਕ ਇੱਕ ਲੱਖ ਛੱਡ ਕੇ ਤੇ ਇੱਕ ਰੁਪਈਆ ਵੀ ਕਿਸੇ ਨੂੰ ਨਹੀਂ ਦਿੱਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।